ਜਿਲਾ ਰੂਪਨਗਰ ਦੇ ਨੌਜਵਾਨ ਨੂੰ ਜਾਸੂਸੀ ਦੇ ਦੋਸ਼ਾਂ ਦੇ ਵਿੱਚ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਸਬੰਧੀ ਡੀਜੀਪੀ ਪੰਜਾਬ ਵੱਲੋਂ ਇੱਕ ਪੋਸਟ ਪਾ ਕੇ ਜਾਣਕਾਰੀ ਸਾਂਝੀ ਕੀਤੀ ਗਈ। ਯੂਟਿਊਬਰ ਜਨ ਮਾਹਲ ਜਸਵੀਰ ਸਿੰਘ, ਜੋ ਪਿੰਡ ਮਹਲ ਜਿਲਾ ਰੂਪਨਗਰ ਦਾ ਵਸਨੀਕ ਹੈ, ਇਸ ਉੱਤੇ ਅੱਜ ਸੂਬੇ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਟਵੀਟ ਕੀਤਾ ਗਿਆ, ਜਿਸ ਵਿੱਚ ਜਾਣਕਾਰੀ ਦਿੱਤੀ ਗਈ ਕਿ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮੋਹਾਲੀ ਪੁਲਿਸ ਦੀ ਸਪੈਸ਼ਲ ਟੀਮ ਐਸਐਸਓਸੀ ਵੱਲੋਂ ਮਾਮਲਾ ਦਰਜ ਕੀਤੀ ਗਿਆ। ਜ਼ਿਕਰਯੋਗ ਹੈ ਕਿ ਜਾਸੂਸੀ ਦੇ ਆਰੋਪ ਦੇ ਵਿੱਚ ਇਸ ਦੇ ਤਾਰ ਯੂਟਿਊਬਰ ਜੋਤੀ ਮਲਹੋਤਰਾ ਦੇ ਨਾਲ ਜੁੜਦੇ ਹੋਏ ਦਿਖਾਈ ਦਿੱਤੇ ਹਨ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਇਸ ਤੋਂ ਪਹਿਲਾਂ ਇਸ ਦੇ ਨਾਲ ਕਈ ਵਾਰੀ ਪੁੱਛ ਪੜਤਾਲ ਕੀਤੀ ਗਈ।
हो गया तो पंद्रह दिन हो गया।
पंद्रह दिन से तो यहीं पे थे वो माल साहब?
नहीं थे।
हाँ।
सरपंच साहब ਗੱਲ ਕਰ ਰਹੇ? कोठी में काम कर रहे हो उधर दूसरी वाली मकान में।
दूसरी वाले में, इसमें भी काम चल रहा है?
ਮਿਲਣਾ ਸੀ ਤੁਹਾਨੂੰ।
कितने दिन पहले देखे थे यहाँ पे?
हम अब चार पाँच दिन तो हो गए, तो उसे आए नहीं, आज आया हूँ।
अच्छा, उससे पहले थे यहाँ पे वो?
हाँ, उससे पहले थे, चले गए, पता ये नहीं पता है।
कब गए हैं? आज सुबह आप जब आए थे तब थे यहाँ पे?
नहीं थे। मैं बताना, आज दस पंद्रह दिन काम करते हो, पाँच छः दिन में करा नहीं, आज आया हूँ।
हाँ।
ਨਹੀਂ, ਪਿੰਡ ਵਿੱਚ ਤਾਂ ਬਿਹਾਰ ਉਹਦਾ ਬਹੁਤ ਵਧੀਆ ਤੇ ਪਿੰਡ ਵਿੱਚ ਤਾਂ ਕਦੇ ਵੀ ਕੋਈ ਇਹੋ ਜਿਹੀ ਗੱਲਬਾਤ ਅਸੀਂ ਸੁਣੀ ਨਹੀਂ ਅੱਜ ਤੱਕ ਕੋਈ।
ਹੂੰ।
ਜਾਣੀ ਸਾਡੇ ਵੱਲੋਂ ਤਾਂ ਵੀ ਇਹੀ ਆ ਵੀ ਕੋਈ ਉਹਦੇ ਗਲਤ ਇਲਜ਼ਾਮ ਲਾਏ ਜਾ ਰਹੇ ਆ।
ਹੂੰ।
ਵੀ ਪਿੰਡ ਵਿੱਚ ਉਹਨੇ ਕੋਈ ਅੱਗੇ ਕੋਈ ਇਹੋ ਜਿਹਾ ਗਲਤ ਕੰਮ ਕੋਈ ਕਰਿਆ ਨਹੀਂ ਅੱਜ ਤੱਕ।
ਅੱਛਾ।
ਹਾਂਜੀ, ਵਧੀਆ ਜਾਣੀ ਆਪਣੇ ਪਰਿਵਾਰ 'ਚ ਰਹਿ ਰਿਹਾ ਮਸਤ।
ਹੂੰ।
ਹਾਂਜੀ।
ਕੀ ਕੰਮ ਕੀ ਕਰਦਾ ਹੈਗਾ?
ਕੰਮ ਤਾਂ ਦੇਖੋ, ਇਹ ਇੱਕ ਯੂਟਿਊਬਰ ਤੁਹਾਨੂੰ ਪਤਾ ਹੀ ਆ, ਤੇ ਬਾਕੀ ਆਪਣਾ ਖੇਤੀਬਾੜੀ ਦਾ ਕੰਮ ਕਰਦਾ ਜੀ।
ਹੂੰ। ਅੱਛਾ, ਕਿੰਨੀ ਕੁ ਜ਼ਮੀਨ ਹੈਗੀ ਹੈ?
ਹਾਂਜੀ। ਜ਼ਮੀਨ ਤਕਰੀਬਨ ਕੋਈ ਚਾਰ ਕੁ ਏਕੜ ਹੈਗੀ ਦੇਖੋ ਜੀ।
ਅੱਛਾ, ਉਸ ਤੋਂ ਇਲਾਵਾ ਹੋਰ ਵੀ ਕੋਈ ਅ, ਅ, ਬਾਹਰ ਬੂਰ ਵੀ ਕਿਤੇ ਗਿਆ?
ਹਾਂਜੀ। ਹਾਂ, ਬਾਹਰ ਪਹਿਲਾਂ ਜਾ ਕੇ ਆਇਆ ਜੀ। ਹਾਂ, ਜਾਣੀ ਨੋਰਵੇ 'ਚ ਗਿਆ ਤਾ ਬਾਈ, ਤਿੰਨ ਜਾਣੀ ਤਿੰਨ ਚਾਰ ਸਾਲ ਲਾ ਕੇ ਆਏ ਉੱਥੇ।
ਕਿੱਥੇ ਕਿੱਥੇ? ਅੱਛਾ।
ਹਾਂਜੀ।
ਤੇ ਤੁਹਾਨੂੰ
ਕਿੰਨੀ ਕੁ ਪੜ੍ਹਾਈ ਲਿਖਾਈ ਕਿੰਨੀ ਕੁ?
ਉਹ ਤਾਂ ਜੀ ਮਤਲਬ ਵੀ ਐਮ ਏ ਕਰੀ ਹੋਈ ਮੈਨੂੰ ਲੱਗਦਾ ਜੀ। ਹਾਂਜੀ।
ਅੱਛਾ, ਤੇ ਤੁਹਾਨੂੰ ਫਿਰ ਹੁਣ ਪਤਾ ਲੱਗਿਆ ਵੀ ਕੀ ਹੋਇਆ ਸਾਰਾ ਗੱਲ, ਕੋਈ ਕੰਟੈਕਟ ਤੁਹਾਨੂੰ ਪੁਲਿਸ ਨੇ ਕਿਸੇ ਨੇ ਕੀਤਾ?
ਹਾਂਜੀ। ਨਹੀਂ, ਮੈਨੂੰ ਤਾਂ ਹੁਣ ਜਾਣੀ ਕੋਈ ਤਕਰੀਬਨ ਅੱਧਾ ਘੰਟਾ ਪਹਿਲਾਂ ਹੀ ਪੁਲਿਸ ਦਾ ਫੋਨ ਆਇਆ ਜੀ ਵੀ ਤੁਸੀਂ ਵੀ ਬਿਆਨ ਦੇਣ ਗਿਆ ਤਾ ਜੀ ਹੁਣ ਉੱਥੇ ਬੁਲਾਏ ਹੋਣੇ ਜੀ ਉੱਥੇ ਕੋਈ ਆਪਣੇ ਇਹਨਾਂ ਨੇ ਚੰਡੀਗੜ੍ਹ, ਉੱਥੇ ਹੀ ਜਾਣੀ ਇਹਨਾਂ ਨੇ ਉੱਥੇ ਹੀ ਅਰੈਸਟ ਕਰਿਆ ਜੀ।
ਹੂੰ।
ਹੋਰ ਤਾਂ ਕੋਈ ਮੈਨੂੰ।
ਪਰਿਵਾਰ 'ਚ ਕੌਣ ਕੌਣ ਸੀ ਇਹਨਾਂ ਦਾ ਜੀ?
ਪਰਿਵਾਰ ਵਿੱਚ ਤਾਂ ਜੀ ਇੱਕ ਬੇਟਾ, ਇੱਕ ਪਤਨੀ ਆ, ਬਾਕੀ ਤਾਂ ਭਾਈ ਆ ਉਹ ਮੋਹਾਲੀ ਰਹਿੰਦਾ ਜੀ ਮੈਨੂੰ ਲੱਗਦਾ। ਹਾਂਜੀ।
ਤਾਂ ਤੁਹਾਨੂੰ ਕਿਆ ਲੱਗਦਾ ਜਿਹੜਾ ਉਹਨਾਂ ਪਰ ਇਲਜ਼ਾਮ ਲਗਾਇਆ, ਕੁਛ ਲੱਗਦਾ ਇਹ?
ਨਹੀਂ ਜੀ, ਮੈਨੂੰ ਤਾਂ ਨਹੀਂ ਲੱਗਦਾ ਜੀ ਕੋਈ ਐਸੀ ਗੱਲਬਾਤ ਹੋਈ, ਪਹਿਲਾਂ ਪਿੰਡ ਕੋਈ ਸੁਣੀ ਹੋਣੀ ਹੈਗੀ ਵੀ। ਮੈਨੂੰ ਤਾਂ ਇਹ ਵੈਸੇ ਵੀ ਗਲਤ ਹੀ ਲੱਗਦਾ ਜੀ, ਬਾਕੀ ਤਾਂ ਹੁਣ ਚਲੋ ਵੀ ਲੱਗਦਾ ਨਹੀਂ ਹਾਂਜੀ।
ਠੀਕ ਠੀਕ ਹੈ।
ਠੀਕ।
ਥੋੜ੍ਹੀ ਥੋੜ੍ਹੀ।